ਮੈਂ ਜਦੋਂ ਵੀ ਇਹੋ ਜਿਹੀਆਂ ਕਵਿਤਾਵਾਂ ਜਾਂ ਗਜ਼ਲਾਂ ਪੜ੍ਹਦੀ ਹਾਂ ਤਾਂ ਮੈਨੂੰ ਬਹੁਤ ਡਰ ਲੱਗਦਾ ਹੁੰਦਾ ਕਿ ਮੇਰੇ ਵੀਰ ਨਾਰਾਜ਼ ਨਾ ਹੋ ਜਾਣ ਕਿਤੇ। ਪਰ ਮੈਂ ਇੱਕ ਗੱਲ ਕਹਿੰਦੀ ਹੁੰਦੀ ਹਾਂ ਕਿ ਜਿਸ ਤਰ੍ਹਾਂ ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ, ਸਾਰੇ ਪੁਰਸ਼ ਵੀ ਬਰਾਬਰ ਨਹੀਂ, ਸਾਰੀਆਂ ਔਰਤਾਂ ਵੀ ਬਰਾਬਰ ਨਹੀਂ। ਔਰ ਮੈਂ ਹਮੇਸ਼ਾ ਯਾਦ ਕਰਦੀ ਹਾਂ ਕਿ ਗੁਰੂ ਨਾਨਕ ਦੇਵ ਜੀ, ਜਿਨ੍ਹਾਂ ਨੇ ਔਰਤ ਜਾਤੀ ਦੇ ਹੱਕ ਵਿੱਚ ਆਵਾਜ਼ ਬੁਲੰਦ ਕੀਤੀ, ਔਰ ਪਾਸ਼ ਵਰਗੇ ਪੋਇਟ ਨੂੰ ਜਿਹਨੇ ਚਿੜੀਆਂ ਦਾ ਚੰਬਾ ਵਰਗੀ ਕਵਿਤਾ ਲਿਖੀ, ਔਰ ਸ਼ਿਵ ਕੁਮਾਰ ਨੇ ਲੂਣਾ ਲਿਖੀ ਕੁੜੀਆਂ ਦੇ ਹੱਕ ਵਿੱਚ ਉਹਨੇ, ਔਰ ਪਾਤਰ ਸਾਹਿਬ ਨੇ ਤਾਂ ਬਹੁਤ ਥਾਈਂ ਆਪਣੇ ਸ਼ੇਰਾਂ ਵਿੱਚ ਲਿਖਿਆ ਕਿ ਇੱਕ ਕੈਦ ਚੋਂ ਦੂਜੀ ਕੈਦ 'ਚ ਪਹੁੰਚ ਗਈ ਏ, ਕੀ ਖੱਟਿਆ ਮਹਿੰਦੀ ਲਾ ਕੇ ਬਟਣਾ ਮਲ ਕੇ, ਜਾਂ ਕਿਹਾ ਕਿ ਕੱਜਲਾ ਵੀ ਖੂਬ ਹੈ, ਪਲਕਾਂ ਵੀ ਲੰਮ ਸਲੰਮੀਆਂ, ਤੇਰੇ ਸੋਹਣੇ ਨੈਣਾਂ ਦਾ ਸੁਪਨਾ ਕਿੱਧਰ ਗਿਆ। ਔਰ ਅਜਿਹੇ ਨਾਰੀਵਾਦੀ ਪੁਰਖ, ਔਰਤਾਂ ਨੂੰ ਸਤਿਕਾਰ ਦੇਣ ਵਾਲੇ, ਔਰ ਉਹਨਾਂ ਦਾ ਵੀ ਮੈਂ ਬਹੁਤ ਸਤਿਕਾਰ ਕਰਦੀ ਹਾਂ। ਪਰ ਇੱਕ ਗਜ਼ਲ, ਤਪਸ਼ ਆਖਣ ਜਾਂ ਲੋ ਆਖਣ ਉਹਨੂੰ ਇਤਰਾਜ਼ ਕਿਉਂ ਹੋਵੇ, ਤਪਸ਼ ਆਖਣ ਜਾਂ ਲੋ ਆਖਣ ਉਹਨੂੰ ਇਤਰਾਜ਼ ਕਿਉਂ ਹੋਵੇ, ਕਿ ਅਗਨੀ ਜੁਗਨੂਆਂ ਦੇ ਬਿਆਨ ਦੀ ਮੁਹਤਾਜ ਕਿਉਂ ਹੋਵੇ। ਤਪਸ਼ ਆਖਣ ਜਾਂ ਲੋ ਆਖਣ ਉਹਨੂੰ ਇਤਰਾਜ਼ ਕਿਉਂ ਹੋਵੇ, ਕਿ ਅਗਨੀ ਜੁਗਨੂਆਂ ਦੇ ਬਿਆਨ ਦੀ ਮੁਹਤਾਜ ਕਿਉਂ ਹੋਵੇ। ਭੰਵਰਿਆਂ ਦੀ ਹਰ ਇੱਕ ਬੈਠਕ ਇਹੋ ਮੁੱਦਾ ਉਠਾਉਂਦੀ ਹੈ, ਭੰਵਰਿਆਂ ਦੀ ਹਰ ਇੱਕ ਬੈਠਕ ਇਹੋ ਮੁੱਦਾ ਉਠਾਉਂਦੀ ਹੈ, ਉਹਨਾਂ ਦੇ ਹੁੰਦਿਆਂ ਤਿਤਲੀ ਦੇ ਸਿਰ ਤੇ ਤਾਜ ਕਿਉਂ ਹੋਵੇ, ਉਹਨਾਂ ਦੇ ਹੁੰਦਿਆਂ ਤਿਤਲੀ ਦੇ ਸਿਰ ਤੇ ਤਾਜ ਕਿਉਂ ਹੋਵੇ। ਪਰਿੰਦੇ ਬੇਸੁਰੇ ਸਦੀਆਂ ਤੋਂ ਇਹ ਇਤਰਾਜ਼ ਕਰਦੇ ਨੇ, ਪਰਿੰਦੇ ਬੇਸੁਰੇ ਸਦੀਆਂ ਤੋਂ ਇਹ ਇਤਰਾਜ਼ ਕਰਦੇ ਨੇ ਕਿ ਬਾਗਾਂ ਵਿੱਚ ਕੋਇਲ ਦੀ ਕੋਈ ਆਵਾਜ਼ ਕਿਉਂ ਹੋਵੇ। ਤੂੰ ਇਹਨਾਂ ਸ਼ਿਕਰਿਆਂ ਦੇ ਵਾਸਤੇ ਬਣ ਕੇ ਚੁਣੌਤੀ ਰਹਿ, ਤੂੰ ਇਹਨਾਂ ਸ਼ਿਕਰਿਆਂ ਦੇ ਵਾਸਤੇ ਬਣ ਕੇ ਚੁਣੌਤੀ ਰਹਿ, ਝੁਕੇ ਕਿਉਂ ਸਿਰ ਤੇਰਾ, ਨੀਵੀਂ ਤੇਰੀ ਪਰਵਾਜ਼ ਕਿਉਂ ਹੋਵੇ। ਤੇਰਾ ਹਰ ਨ੍ਰਿਤ ਹਰ ਨਗਮਾ ਜਦੋਂ ਪ੍ਰਵਾਨ ਹੈ ਇੱਥੇ, ਤੇਰਾ ਹਰ ਨ੍ਰਿਤ ਹਰ ਨਗਮਾ ਜਦੋਂ ਪ੍ਰਵਾਨ ਹੈ ਇੱਥੇ, ਤੇਰਾ ਹਰ ਰੋਸ ਹਰ ਸੁਪਨਾ ਨਜ਼ਰ ਅੰਦਾਜ਼ ਕਿਉਂ ਹੋਵੇ। ਇਹ ਮਰ ਮਰ ਕੇ ਜਿਉਣਾ ਛੱਡ ਬਗਾਵਤ ਕਰ ਤੇ ਟੱਕਰ ਲੈ, ਇਹ ਮਰ ਮਰ ਕੇ ਜਿਉਣਾ ਛੱਡ ਬਗਾਵਤ ਕਰ ਤੇ ਟੱਕਰ ਲੈ, ਤੇਰੇ ਹਿੱਸੇ ਦੀ ਦੁਨੀਆ ਤੇ ਕਿਸੇ ਦਾ ਰਾਜ ਕਿਉਂ ਹੋਵੇ, ਤੇਰੇ ਹਿੱਸੇ ਦੀ ਦੁਨੀਆ ਤੇ ਕਿਸੇ ਦਾ ਰਾਜ ਕਿਉਂ ਹੋਵੇ।
ਕਿਸੇ ਸੋਨੇ ਦੇ ਕਣ ਨੂੰ ਹੀ ਜ਼ਮਾਨਾ ਅਗਨ ਵਿੱਚ ਪਾਵੇ, ਕਿਸੇ ਸੋਨੇ ਦੇ ਕਣ ਨੂੰ ਹੀ ਜ਼ਮਾਨਾ ਅਗਨ ਵਿੱਚ ਪਾਵੇ, ਕਿ ਜ਼ਰਰਾ ਖਾਕ ਦਾ ਤਾਂ ਇਮਤਿਹਾਨਾਂ ਨੂੰ ਤਰਸ ਜਾਵੇ। ਅਜੇ ਕਾਹਲਾ ਨਾ ਪੈ ਤੈਨੂੰ ਤਰਾਸ਼ੇਗਾ ਜ਼ਮਾਨਾ ਇਉਂ, ਅਜੇ ਕਾਹਲਾ ਨਾ ਪੈ ਤੈਨੂੰ ਤਰਾਸ਼ੇਗਾ ਜ਼ਮਾਨਾ ਇਉਂ, ਕਿ ਲੱਖਾਂ ਹਨੇਰਿਆਂ ਨੂੰ ਚੀਰ ਕੇ ਤੇਰਾ ਜਲੌ ਜਾਵੇ। ਮਿਲੇ ਨਾ ਜ਼ਖਮ ਜਦ ਤੱਕ ਰੁੱਖ ਨੂੰ ਵੀ ਫਲ ਨਹੀਂ ਪੈਂਦਾ, ਮਿਲੇ ਨਾ ਜ਼ਖਮ ਜਦ ਤੱਕ ਰੁੱਖ ਨੂੰ ਵੀ ਫਲ ਨਹੀਂ ਪੈਂਦਾ, ਸਿਤਮ ਸਹਿ ਕੇ ਜ਼ਮਾਨੇ ਦੇ ਹਯਾਤੀ ਤੇ ਲਿਸ਼ਕ ਆਵੇ। ਬੁਝੇ ਹੋਏ ਚਿਰਾਗਾਂ ਨੂੰ ਕਿਸੇ ਨੇ ਪੁੱਛਿਆ ਤੱਕ ਨਾ, ਬੁਝੇ ਹੋਏ ਚਿਰਾਗਾਂ ਨੂੰ ਕਿਸੇ ਨੇ ਪੁੱਛਿਆ ਤੱਕ ਨਾ, ਕਿ ਬਲਦੇ ਦੀਵਿਆਂ ਨੂੰ ਹਰ ਹਵਾ ਹੀ ਪਰਖ ਕੇ ਜਾਵੇ, ਕਿ ਬਲਦੇ ਦੀਵਿਆਂ ਨੂੰ ਹਰ ਹਵਾ ਹੀ ਪਰਖ ਕੇ ਜਾਵੇ। ਖਿਜ਼ਾਂ ਦੇ ਦੌਰ ਵਿੱਚ ਵੀ ਇੱਕ ਪੱਤੀ ਪੁੰਗਰਦੀ ਦੇਖੋ, ਖਿਜ਼ਾਂ ਦੇ ਦੌਰ ਵਿੱਚ ਵੀ ਇੱਕ ਪੱਤੀ ਪੁੰਗਰਦੀ ਵੇਖੋ, ਤੇ ਉਸ ਦੀ ਮਹਿਕ ਨੂੰ ਚੁੱਪਚਾਪ ਹਰ ਥਾਂ ਬਿਖਰਦੀ ਵੇਖੋ। ਕਦੇ ਫਿਰ ਵੇਖਣਾ ਮੈਨੂੰ ਗਗਨ ਤੇ ਤਾਰਿਆਂ ਵਾਂਗੂ, ਕਦੇ ਫਿਰ ਵੇਖਣਾ ਮੈਨੂੰ ਗਗਨ ਤੇ ਤਾਰਿਆਂ ਵਾਂਗੂ, ਨਦੀ ਬਣ ਕੇ ਪਹਾੜਾਂ ਤੋਂ ਅਜੇ ਪਰ ਉਤਰਦੀ ਵੇਖੋ। ਨਿਗਾਹ ਮੇਰੀ ਚ ਵੇਖੋ ਮਚਲਦਾ ਇੱਕ ਸ਼ੌਕ ਮੰਜ਼ਲ ਦਾ, ਨਿਗਾਹ ਮੇਰੀ ਚ ਵੇਖੋ ਮਚਲਦਾ ਇੱਕ ਸ਼ੌਕ ਮੰਜ਼ਲ ਦਾ, ਮੇਰੇ ਰਾਹਾਂ 'ਚ ਇੱਕ ਦੀਵਾਰ ਵੀ ਪਰ ਉਸਰਦੀ ਵੇਖੋ। ਕਿੱਧਰ ਚੱਲੇ ਓ ਗੰਧਲੇ ਪਾਣੀਆਂ ਵਿੱਚ ਡੋਬ ਕੇ ਮੈਨੂੰ, ਕਿੱਧਰ ਚੱਲੇ ਓ ਗੰਧਲੇ ਪਾਣੀਆਂ ਵਿੱਚ ਡੋਬ ਕੇ ਮੈਨੂੰ, ਜ਼ਰਾ ਠਹਿਰੋ ਕੰਵਲ ਵਾਂਗੂ ਸਤ੍ਹਾ ਤੇ ਉੱਭਰਦੀ ਵੇਖੋ, ਜ਼ਰਾ ਠਹਿਰੋ ਕੰਵਲ ਵਾਂਗੂ ਸਤ੍ਹਾ ਤੇ ਉੱਭਰਦੀ ਵੇਖੋ। ਮੇਰੇ ਮੱਥੇ ਚੋਂ ਵੇਖੋ, ਮੇਰੇ ਮੱਥੇ ਚੋਂ ਵੇਖੋ ਉਗਮਦੀ ਇੱਕ ਕਿਰਨ ਸੂਰਜ ਦੀ, ਮੇਰੇ ਮੱਥੇ ਚੋਂ ਵੇਖੋ ਉਗਮਦੀ ਇੱਕ ਕਿਰਨ ਸੂਰਜ ਦੀ, ਤੇ ਇੱਕ ਪ੍ਰਭਾਤ ਮੇਰੇ ਅੰਬਰਾਂ ਤੇ ਪਸਰਦੀ ਵੇਖੋ। ਨਿਹਾਰੋ ਨਾ ਇਹ ਨਾਜ਼ੁਕ ਪੈਰ, ਪਰਖੋ ਹੌਸਲਾ ਮੇਰਾ, ਨਿਹਾਰੋ ਨਾ ਇਹ ਨਾਜ਼ੁਕ ਪੈਰ, ਪਰਖੋ ਹੌਸਲਾ ਮੇਰਾ, ਤੇ ਇਸ ਛਾਂਹੀਣ ਸਹਿਰਾ ਚੋਂ, ਤੇ ਇਸ ਛਾਂਹੀਣ ਸਹਿਰਾ ਚੋਂ ਸਲਾਮਤ ਗੁਜ਼ਰਦੀ ਵੇਖੋ। ਮੇਰੀ ਹਸਤੀ ਜੋ ਕੱਲ੍ਹ ਤੱਕ ਸਿਰਫ ਇੱਕ ਮਿੱਟੀ ਦੀ ਢੇਰੀ ਸੀ, ਮੇਰੀ ਹਸਤੀ ਜੋ ਕੱਲ੍ਹ ਤੱਕ ਸਿਰਫ ਇੱਕ ਮਿੱਟੀ ਦੀ ਢੇਰੀ ਸੀ, ਹੈ ਚੜ੍ਹ ਕੇ ਸ਼ੌਕ ਦੇ ਚੱਕ ਤੇ ਕਿਵੇਂ ਅੱਜ ਸੰਵਰਦੀ ਦੇਖੋ। ਖਿਜ਼ਾਂ ਦੇ ਦੌਰ ਵਿੱਚ ਵੀ ਇੱਕ ਪੱਤੀ ਪੁੰਗਰਦੀ ਵੇਖੋ, ਤੇ ਉਸ ਦੀ ਮਹਿਕ ਨੂੰ ਚੁੱਪਚਾਪ ਹਰ ਥਾਂ ਬਿਖਰਦੀ ਵੇਖੋ।
साहिबान, आज बैसाखी का दिन है।
Position, load, fire!